ਸਾਡੇ ਪਿੰਡ ਦੇ ਵਿੱਚ ਡੇਢ ਕੁ ਮਹੀਨੇ ਤੋਂ ਲਗਭਗ ਮੰਦਰ ਇੱਥੇ ਆਇਆ ਵਾ ਜੀ ਬਹੁਤ ਜ਼ਿਆਦਾ ਆਤੰਕ ਮਚਾ ਚੁੱਕੇ ਉਹਨਾਂ ਨੇ ਪਿੰਡ ਦੇ ਮੈਨੂੰ ਹਜ਼ਾਰਾਂ ਫੋਨ ਆnde ਕਿ ਸਾਡਾ ਬੱਚਾ ਘਟਦਾ ਸਾਡਾ ਬੱਚਾ ਘਟਦਾ ਜਦ ਕਿ ਮੈਂ ਪ੍ਰਸ਼ਾਸਨ ਦੇ ਮੋਰੇ ਵੀ ਇਹ ਗੱਲ ਰੱਖੀ ਮੈਂ ਡੀਐਫਓ ਸਾਹਿਬ ਨੂੰ ਫੋਨ ਕੀਤਾ ਡੀਐਫਓ ਸਾਹਿਬ ਨੇ ਮੈਨੂੰ ਨੰਬਰ ਸੈਂਡ ਕੀਤਾ ਰੇਂਜ ਅਫਸਰ ਰਾਜਪਾਲ ਸੰਧੂ ਦਾ ਤੇ ਰਾਜਪਾਲ ਸੰਧੂ ਨਾਲ ਲਗਭਗ ਮਤਲਬ ਮੇਰੀ 20 ਵਾਰੀ ਗੱਲ ਹੋਈ ਜੀ ਔਰ ਉਹਨਾਂ ਨੇ ਮੈਂ ਉਹ ਕੰਦੇ ਆ ਕਰਦਾ ਮੈਂ ਹੁਣ ਕੱਲੋਂ ਹੁਣ ਤੁਸੀਂ ਕਿਸੇ ਨੂੰ ਹੋਰ ਨੂੰ ਕਿਹਾ ਮੈਂ ਕਰਵਾਣਾ ਪਿਆ ਮੈਂ ਅੱਜ ਉਹ ਪਿੰਜਰਾ ਚੁਕਾ ਕੇ ਰਖਾ ਰਹੇ ਹਾਂ ਜੀ ਨਾ ਤਾਂ ਅਜੇ ਤੱਕ ਪਿੰਜਰਾ ਰਖਾਇਆ ਜੀ ਉਹਨੇ ਨਾ ਹੀ ਸਾਡੀ ਕੋਈ ਸੜਾਈ ਹੋਈ ਹੈ ਮਤਲਬ ਅਸੀਂ ਬਾਰ-ਬਾਰ ਪਿੰਡ ਦੇ ਜਿੰਨੇ ਵੀ ਬੱਚੇ ਹੈਗੇ ਉਹ ਉਹ ਫੋਨ ਕਰਦੇਗੇ ਕੋਈ ਵੀ ਬੱਚਾ ਸਕੂਲ ਜਾਣ ਨੂੰ ਤਿਆਰ ਨਹੀਂ ਐਡਾ ਖੌਪ ਬੱਚਿਆਂ ਦੇ ਵਿੱਚ ਹੈਗਾ ਮਤਲਬ ਅਸੀਂ ਬਹੁਤ ਜ਼ਿਆਦਾ ਸਾਡਾ ਪਿੰਡ ਪਰੇਸ਼ਾਨ ਹੈਗਾ ਜੀ ਸਾਡੇ ਕੋਲ ਕੋਈ ਸਾਧਨ ਵੀ ਨਹੀਂ ਹੈਗਾ ਕਿ ਅਸੀਂ ਉਹਨੂੰ ਫੜ ਸਕੀਏ ਸਾਡੀ ਪ੍ਰਸ਼ਾਸਨ ਮੂਰੇ ਇਹ ਹੱਥ ਜੋੜ ਕੇ ਅਪੀਲ ਹੈ ਬੇਨਤੀ ਹੈ ਜੀ ਪੇ ਸਾਡਾ ਜਿਹੜਾ ਨਾ ਇਹ ਸਾਡੇ ਬੱਚਿਆਂ ਦੀ ਸਾਡੇ ਪਿੰਡ ਦੀ ਰਾਖੀ ਕਰੀ ਜਾਵੇ ਤਾਂ ਕਿ ਜਿਹੜੇ ਅਵਾਰਾ ਜਾਨਵਰ ਜਿਹੜਾ ਫालतੂ ਹੈਗਾ ਜੀ ਉਹ ਤੋਂ ਸਾਡਾ ਬਚਾਅ ਹੋ ਸਕੇ ਉਹ ਬਹੁਤ ਜ਼ਿਆਦਾ ਸਾਡੇ ਪਿੰਡ ਮੈਂ ਹੁਸਨ ਲਾਲ ਨੰਬਰਦਾਰ ਪਿੰਡ ਪੰਡੋਰੀ ਵਿੱਚ ਸਾਡੇ ਪਿੰਡ ਦੇ ਵਿੱਚ ਲਗਭਗ ਪਿਛਲੇ ਡੇਢ ਮਹੀਨੇ ਤੋਂ ਇੱਕ ਬੰਦਰ ਅਵਾਰਾ ਜੋ ਕਿ ਸਕੂਲ ਨੂੰ ਆਣ ਜਾਣ ਵਾਲਿਆਂ ਬੱਚਿਆਂ ਨੂੰ ਕੱਟ ਰਿਹਾ ਹੈ ਬਹੁਤ ਬੱਚਿਆਂ ਦੇ ਵਿੱਚ ਉਹ ਤੋਂ ਡਰ ਦੇ ਦਹਿਸ਼ਤ ਹੈ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਔਰ ਪ੍ਰਸ਼ਾਸਨ ਨੂੰ ਜੰਗਲਾਤ ਵਿਭਾਗ ਨੂੰ ਤਾਂ ਕਿ ਉਹਦੇ ਤੇ ਕਾਬੂ ਪਾਇਆ ਜਾ ਸਕੇ ਉਹ ਲਗਭਗ ਡੇਢ ਕੁ ਮਹੀਨੇ ਤੇ ਬਾਂਦਰ ਸਾਡੇ 2-3 ਪਿੰਡਾਂ ਦੇ ਬੱਚੇ ਪਡੋਰੀ ਸਕੂਲ 'ਚ ਪੜਨ ਆਉਂਦੇ ਆ ਮੈਰਾ ਕੋਟ ਤੇ ਪਡੋਰੀ ਦੇ ਉਹਨਾਂ ਨੂੰ ਮੱਚੇ ਕਈ ਕੱਟੇ ਬਾਂਦਰ ਨੇ ਤੇ ਉਸ ਦਹਿਸ਼ਤ ਦੇ ਨਾਲ ਬੱਚੇ ਨਾ ਟਿਊਸ਼ਨ ਜਾ ਸਕਦੇ ਆ ਨਾ ਸਕੂਲ ਵੱਲੋਂ ਜਾਣ ਦਾ ਬੱਚੇ ਹਰਕ ਮਾਪੇ ਦੇ ਮਨ 'ਚ ਡਰ ਪੈਦਾ ਹੋਇਆ ਬਾਜੀ ਔਰ ਸਾਡਾ ਪਸ਼ੂ ਪਾਲਣ ਦਾ ਕੰਮ ਹੈ ਖੇਤ ਬੰਨਣੇ ਨੂੰ ਸਾਡੀਆਂ ਮਾਤਾ ਮਾਂ ਭੈਣਾਂ ਜਾਂਦੀਆਂ ਉਹ ਵੀ ਕੋਈ ਕੱਲੀ ਕੇਰੀ ਨਹੀਂ ਜਾ ਸਕਦੀ ਪੱਠੇ ਵਧਣ ਵਿੱਚ ਸੋ ਕੋਈ ਵੀ ਸਰਕਾਰਾਂ ਨੂੰ ਇਹ ਜ਼ਿੰਮੇਵਾਰੀ ਆਪਣੀ ਪੂਰੀ ਕਰਨੀ ਚਾਹੀਦੀ ਹੈ ਇਹਦਾ ਕੋਈ ਨਾ ਕੋਈ ਹੱਲ ਜਲਦੀ ਸੋਚਣਾ ਚਾਹੀਦਾ ਤੇ ਮੇਰਾ ਪੋਤਾ ਵੀ 6-7 ਸਾਲ ਦਾ ਦਾ ਜਿਹੜਾ ਉਹਨੇ ਕਟਿਆ ਲੇਕਿਨ ਇੱਕ ਪੁੱਤੇ ਦੇ ਸਾਰੇ ਬਰਾਬਰ ਹੈ ਸਾਰਾ ਪਿੰਡ ਬਰਾਬਰ ਲੇਕਿਨ ਇੰਨੇ ਬੱਚੇ ਤਾਂ ਹੈ ਨਾ ਕੋਈ ਪ੍ਰਧਾਨ ਭੇਜ ਸਕਦਾ ਨਾ ਕੋਈ ਬੱਚੇ ਨੂੰ ਬਾਹਰ ਕੱਢ ਸਕਦਾ ਨਾ ਕੋਈ ਜਨਾਨੀ ਕੱਲੀ ਤੁਰ ਸਕਦੀ ਹੈ। ਕਿਹਾ ਪ੍ਰਸ਼ਾਸਨ ਇਹਨਾਂ ਕੰਮ ਨਹੀਂ ਕਰ ਸਕਦਾ ਇਸ ਪਬਲਿਕ ਦੀ ਜਾਂ ਇਹਨਾਂ ਬੱਚਿਆਂ ਦੀ ਇਹਨਾਂ ਬੱਚਿਆਂ ਨੇ بڑے ਹੋ ਕੇ ਹੋਣਾ ਹੈ। ਜੇ ਬੱਚੇ ਪੜ੍ਹੇ ਨਹੀਂ ਜਾ ਸਕਦੇ ਜਾਂ ਰਸਤੇ ਨਹੀਂ ਤੁਰ ਸਕਦੇ ਜਾਂ ਕੱਲੀ ਜਨਾਨੀ ਰਸਤੇ ਨਹੀਂ ਤੁਰ ਸਕਦੀ ਤਾਂ ਸਾਡਾ ਕੀ ਹੱਥ ਹੋਣਾ। ਇਹ ਸਾਡੇ ਵਸ ਦਾ ਰੋਗ ਨਹੀਂ ਅਗੇ ਸਾਡੇ ਵਸ ਦਾ ਰੋਗ ਹੁੰਦਾ ਨਾ ਤਾਂ ਅਸੀਂ ਪਿੰਡ ਵੀ ਇਕੱਠੇ ਹੋ ਕਰ ਲੈਂਦੇ। ਇੱਕ ਨਾ ਅਸੀਂ ਛੱਡਿਆ ਕੋਈ ਨਹੀਂ ਹੈ ਜੀ ਅਫਸਰ ਛੱਡ ਦੱਸੇ ਵਗੈਰੇ। ਲੇਕਿਨ ਇਹ ਪਿੰਡ ਦੀ ਸੁਣੀ ਕਿਹ ਹੈ ਨਹੀਂ। ਕਿਹਨੇ ਕਿ ਅਸੀਂ ਬਾਹਰ ਨਹੀਂ ਜਾ ਸਕਦੇ ਬੱਚੇ ਲੈਟਰਨ ਨਹੀਂ ਜਾ ਸਕਦੇ ਜਨਾਨੀ ਇਕੱਲੀ ਨਹੀਂ ਰਸਤੇ ਜਾ ਸਕਦੀ ਹੈ ਅਸੀਂ ਪੱਠੇ ਲਿਆ ਕੇ ਵੀ ਪਸ਼ੂ ਪਾਲਣ ਵੀ ਕੰਮ ਆ ਨਹੀਂ ਸਾਰੇ ਕੰਮ ਕਰਨੇ ਬੱਚਿਆਂ ਨੇ ਵੀ ਕਰ ਜਾਣਾ ਬੱਚਿਆਂ ਨੇ ਖੇਤ ਵੀ ਜਾਣਾ ਬੱਚਾ ਨਾਲ ਵੀ ਤੋਨਾ ਲੇਕਿਨ ਉਹ ਇਕੱਲਾ ਬੰਦ ਨਹੀਂ ਤੁਰਦਾ ਹੈਗਾ ਇਹਨਾਂ ਦਾ ਅੰਤਵਾਦੀਆ ਡਰਨੀ ਜਿੰਨੇ ਉਸ ਬੰਦਰ ਦਾ ਡਰ ਸਾਡੇ ਬੱਚਿਆਂ ਨੂੰ ਰਾਜਦਾਸ ਉਹ ਬੱਚੇ ਡਰਦੇ ਸੌਂਦੇ ਨਹੀਂ ਹਨੀ